ਲੁਧਿਆਣਾ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਤੋਂ ਬਾਅਦ ਡੇਰਾ ਬਾਬਾ ਨਾਨਕ ਵਿੱਚ ਪਾਰਟੀ ਵਰਕਰਾਂ ਵੱਲੋਂ ਖੁਸ਼ੀ ਮਨਾਈ ਗਈ। ਵਰਕਰਾਂ ਨੇ ਉਤਸ਼ਾਹ ਨਾਲ ਭੰਗੜੇ ਪਾਏ ਅਤੇ ਆਤਿਸ਼ਬਾਜ਼ੀ ਕੀਤੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੀ ਖਾਸ ਤੌਰ ਤੇ ਸ਼ਾਮਲ ਹੋਏ। ਉਹਨਾਂ ਨੇ ਵਰਕਰਾਂ ਨੂੰ ਵਧਾਈ ਦਿੰਦਿਆਂ ਆਖਿਆ ਕਿ ਇਹ ਜਿੱਤ ਲੋਕਤੰਤਰ ਅਤੇ ਆਮ ਜਨਤਾ ਦੀ ਆਵਾਜ਼ ਦੀ ਜਿੱਤ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਹਮੇਸ਼ਾ ਲੋਕ ਹਿੱਤਾਂ ਲਈ ਕੰਮ ਕਰਦੀ ਰਹੇਗੀ ਅਤੇ ਪੰਜਾਬ ਨੂੰ ਇੱਕ ਨਵਾਂ ਰੂਪ ਦੇਵੇਗੀ।
ਆਮ ਪਾਰਟੀ! ਸਰਦਾਰ ਭਗਵੰਤ ਸਿੰਘ ਮਾਨ! ਸਰਦਾਰ ਭਗਵੰਤ ਸਿੰਘ ਮਾਨ! ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ! ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਜਿੰਦਾਬਾਦ! ਬੋਲੇ ਸੋ ਨਿਹਾਲ! ਵਾਹਿਗੁਰੂ ਜੀ ਕਾ
ਜਿਹੜੀ ਲੁਧਿਆਣੇ ਇਲੈਕਸ਼ਨ ਹੋ ਕੇ ਹਟੀ ਆ, ਆਮ ਆਦਮੀ ਪਾਰਟੀ ਦੇ 3 ਸਾਲਾਂ ਦੇ ਕੰਮ ਤੇ ਜਿਹੜੀ ਲੁਧਿਆਣੇ ਵਾਸੀਆਂ ਨੇ ਮੋਹਰ ਲਾਈ ਹੈ ਔਰ ਇਹ ਗੱਲ ਸਾਬਤ ਕਰ ਦਿੱਤੀ ਹੈ ਕਿ ਲੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੇ ਕੰਮਾਂ ਤੋਂ ਖੁਸ਼ ਹੋ ਕੇ ਬੜੀ ਵੱਡੀ ਲੀਡ ਤੇ ਆਮ ਆਦਮੀ ਪਾਰਟੀ ਨੇ ਲੁਧਿਆਣੇ ਦੀ ਸੀਟ ਜਿੱਤੀ ਆ। ਤੇ ਸਭ ਤੋਂ ਵੱਡੀ ਖੁਸ਼ੀ ਹੈ ਕਿ ਜਿਹੜੀ ਗੁਜਰਾਤ 'ਚ ਜਿਹੜੇ ਉਹ ਲੋਕ ਕਾਂਗਰਸ ਦੇ ਲੀਡਰ ਹੋਣ, ਚਾਹੇ ਅਕਾਲੀ ਦਲ, ਬੀਜੇਪੀ ਦੇ ਲੀਡਰ ਹੋਣ, ਜਿਹੜੇ ਕਹਿੰਦੇ ਕਿ ਪੰਜਾਬ 'ਚ ਸਰਕਾਰ ਕਰਕੇ ਧੱਕਾ ਹੋਇਆ, ਸਰਕਾਰ ਦੇ ਪ੍ਰੈਸ਼ਰ ਨਾਲ ਸੀਟ ਜਿੱਤੀ ਗਈ ਆ, ਉਹਨਾਂ ਲੋਕਾਂ ਨੂੰ ਵੀ ਅੱਜ ਮੂੰਹ ਦੀ ਖਾਣੀ ਪਈ ਆ ਕਿ ਗੁਜਰਾਤ ਵਿੱਚੋਂ ਜਦੋਂ ਬੀਜੇਪੀ ਦੀ ਸਰਕਾਰ ਹੋਣ ਦੇ ਨਾਤੇ ਆਮ ਆਦਮੀ ਪਾਰਟੀ ਨੇ ਐਸਾ ਵੱਡਾ ਝੰਡਾ ਗੱਡਿਆ ਕਿ 17,000 ਦੀ ਲੀਡ ਲੈ ਕੇ ਆਮ ਆਦਮੀ ਪਾਰਟੀ ਪ੍ਰਾਪਤ ਕੀਤੀ ਆ। ਇੱਕ ਨਵਾਂ ਇਤਿਹਾਸ ਜਿਹੜਾ ਹਿੰਦੁਸਤਾਨ 'ਚ ਸਿਰਜਣ ਜਾ ਰਹੀ ਹੈ ਆਮ ਆਦਮੀ ਪਾਰਟੀ। ਆਉਣ ਵਾਲਾ ਇੱਕ ਸ਼ੁਭ ਸੰਕੇਤ ਹੈ ਕਿ ਪਾਰਟੀ ਦੇ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ ਇੱਕ ਦਿਨ ਨਰਿੰਦਰ ਮੋਦੀ ਵਾਲੀ ਕੁਰਸੀ ਤੇ ਪ੍ਰਧਾਨ।